ਲੈ ਵੀ ਦੋਸਤੋ, ਅੱਜ ਆਪਾਂ ਤੁਹਾਨੂੰ ਨਾ ਮਾਲਵੇ ਦੇ ਪਿੰਡਾਂ ਦੇ ਵਿਆਹਾਂ ਦੇ ਵਿੱਚ ਜਿਹੜੀ ਨਾਨਕਿਆਂ ਦੀ ਜਾਗੋ ਹੁੰਦੀ ਨਾ, ਉਹ ਦਿਖਾਉਣ ਲੱਗੇ ਆ। ਠੀਕ ਹੈ, ਸਾਰਾ ਬਲੌਗ ਦੇਖਿਓ, ਪੂਰਾ ਨਜ਼ਾਰਾ ਆਊਗਾ ਵੀ ਕਿਸ ਤਰੀਕੇ ਨਾਲ ਮਾਲਵੇ ਦੇ ਵਿੱਚ ਵਿਆਹ ਹੁੰਦੇ ਨੇ, ਕਿਸ ਤਰੀਕੇ ਨਾਲ ਜਾਗੋ ਨਿਕਲਦੀ ਆ। ਦੇਖੋ, ਠੀਕ ਹੈ, ਸਾਰੇ ਬਲੌਗ ਨਾਲ ਜੁੜੇ ਰਹੋ ਤੇ ਅੱਗੇ ਵੀ ਸ਼ੇਅਰ ਕਰਿਓ।
ਮੰਮੀ ਦੀ ਮਾਮੀ ਸਾਡੇ ਆਈ, ਮੰਮੀ ਦੀ ਮਾਮੀ ਸਾਡੇ ਆਈ, ਦੋ ਛੜਿਆਂ ਨੇ ਪਾਈ ਘੱਗਰਾ, ਦੋਹਾਂ ਨੇ ਬਿਜਲੀ ਨੀ ਭੂਆ ਥੋੜ੍ਹਾ ਥੋੜ੍ਹਾ ਖਾਵੀਂ ਨੀ ਬਦਨਾਮ ਹੋਵੇਂਗੀ, ਨੀ ਭੂਆ ਥੋੜ੍ਹਾ ਥੋੜ੍ਹਾ ਖਾਵੀਂ ਨੀ ਬਦਨਾਮ ਹੋਵੇਂਗੀ। ਇੱਥੇ ਵੈਦ ਨਾ ਹੋਵੀਂ ਮਨੀ ਬਦਨਾਮ ਹੋਵੇਂਗੀ, ਇੱਥੇ ਵੈਦ ਨਾ ਹੋਵੀਂ ਮਨੀ ਬਦਨਾਮ ਹੋਵੇਂਗੀ। ਸਾਡੇ ਪਿੰਡ ਵਿੱਚ ਇੱਕੋ ਹੀ ਡਾਕਟਰ, ਇੱਕੋ ਹੀ ਡਾਕਟਰ, ਉਹ ਵੀ ਛੜਾ ਵਿਚਾਰਾ। ਬੁੜ੍ਹੀਆਂ ਦੀਆਂ ਨਬਜ਼ਾਂ ਵੇਖਦਾ, ਟੈਸਟ ਲੈਣ ਦਾ ਮਾਰਾ ਨੀ ਭੂਆ ਨਾ ਬਹਿਣੀ, ਪੈ ਜੂਗਾ ਮਾੜਾ ਨੀ ਭੂਆ। ਹੱਥ ਲਾਇਆ ਵੇ ਰੱਬ ਦੀ ਕਸੂਰ, ਹੱਥ ਲਾਇਆ ਵੇ ਰੱਬ ਦੀ ਕਸੂਰ, ਹੱਥ ਲਾਇਆ। ਕੁੜੀਏ ਬੋਲੀ ਪਾਈ, ਕੁੜੀਏ ਬੋਲੀ ਪਾਈ, ਚੁੱਕ ਚੁੱਕ ਬਣਾਉਣ ਤੇਰੀ ਪੱਟ ਕੇ।
ਕੁੜੀ ਨਿਕਲ ਚੱਲੀ, ਚੱਲੀ ਪੈਰ ਤੇ ਤੜਕੇ, ਮਾਮਾ ਕਹਿੰਦਾ ਜਾਣ ਦਿਓ, ਲਾਵਾਂਗੇ ਤੇੜ ਤੇ ਤੜਕੇ, ਮਾਮਾ ਕਹਿੰਦਾ ਜਾਣ ਦਿਓ।
ਖਾਧੇ ਸੀ ਲੱਡੂ, ਜੰਮੇ ਸੀ ਲੱਡੂ, ਹੁਣ ਛੱਪੜ ਗਈਆਂ ਵੇ। ਮੰਮੀ ਤੇਰੀਆਂ ਦਾਦਕੀਆਂ, 12 ਸਾਲ ਦੀਆਂ।
ਪਕੌੜੇ।
ਸਾਹਮਣੇ ਦਾਦਕੇ ਜੀ, ਤੇ ਇੱਧਰ ਹੈਗੇ ਨਾਨਕੇ।
ਹੈਲੋ, ਹੈਲੋ। ਖਾਧੀ ਪੰਜੀਰੀ। ਖਾਧੀ ਪੰਜੀਰੀ, ਕੁੜੀ ਜੰਮੀ ਧੀ, ਟੀਰ ਕਢਾਉਂਦੀਆਂ ਵੇ, ਮੰਮੀ ਤੇਰੀਆਂ ਦਾਦਕੀਆਂ ਹੁਣ ਟੀਰ।
ਮੈਂ ਬਾਈ, ਉਹਨੇ ਚੰਨ ਸਵੇਰ ਦਾ ਪਾਣੀ ਨਹੀਂ ਪੀਤਾ। ਬਾਹਰ ਤਾਂ ਨਹੀਂ ਉਹਦਾ ਸਾਡੇ ਕੋਲ।
ਛੱਜ ਓਹਲੇ ਚਾਨਣੀ, ਪਰਾਤ ਓਹਲੇ ਤਵਾਈ ਓਏ, ਨਾਨਕਿਆਂ ਦਾ ਦਾਦਕਿਆਂ ਦਾ ਮੇਲ ਸਾਰਾ ਸੂਰੀਆ ਰਵਾਈ ਓਏ।
ਭੈਣੇ ਪਹਿਲਾਂ ਲਵਾ ਦੇ।
ਨੀ ਬੋਲੋ ਦਾਦਕਿਓ, ਤੈਨੂੰ ਲੱਗ ਗਿਆ ਚੋਰ।
ਜਿੱਥੇ ਨਾਲ ਨਾਲ ਸਾਰਾ ਬਲੌਗ ਤੁਸੀਂ ਦੇਖਿਆ ਹੈ, ਹੁਣ ਐਂਡ ਤੇ ਇੱਥੇ ਡੀਜੇ ਚੱਲ ਪਏ ਨੇ, ਸਾਰੇ ਨੱਚੀ ਟੱਪੀ ਜਾਂਦੇ ਨੇ ਤੇ ਉੱਧਰੋਂ ਉੱਪਰ ਪਟਾਕੇ ਚੱਲੀ ਜਾਂਦੇ ਨੇ, ਠੀਕ ਹੈ। ਪੂਰਾ ਧੂਮ ਧੜੰਮੇ ਨਾਲ ਵਿਆਹ ਹੋਇਆ, ਪੂਰਾ ਵਧੀਆ ਗਾਜੇ ਵਾਜੇ ਨਾਲ, ਠੀਕ ਹੈ। ਜਾਗੋ ਸੀਗੀ ਅੱਜ, ਤੇ ਦੱਸਿਓ ਕਿੰਨਾ ਕਿੰਨਾ ਨੂੰ ਕਿਵੇਂ ਲੱਗੀ ਜਾਗੋ ਤੇ ਕਿਵੇਂ ਲੱਗਾ ਮਾਲਵੇ ਦਾ ਵਿਆਹ। ਸੋਹਣਾ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।